ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਸਾਰੇ ਠੀਕ ਠਾਕ ਹੋ? ਹਾਂਜੀ ਜੀ, ਅੱਜ ਮੌਸਮ ਬਹੁਤ ਸੋਹਣਾ ਹੋਇਆ ਪਿਆ, ਕਿਣਮਿਣ ਕਿਣਮਿਣ ਹੋ ਰਹੀ ਆ ਤੇ ਅਸੀਂ ਹੁਣੇ ਆਏ ਹਾਂ, ਅਸੀਂ ਹੁਣੇ ਪਿੰਡੋਂ ਆਏ ਹਾਂ, ਪੇਕੇ ਪਿੰਡ ਤੋਂ ਜਾ ਕੇ ਆਏ ਹਾਂ ਤੇ ਹੁਣ ਆਪਾਂ ਕਰਨ ਲੱਗੇ ਹਾਂ ਬਲੌਗ ਦੀ ਸਟਾਰਟਿੰਗ। ਪਹਿਲਾਂ ਕੱਪੜੇ ਧੋਤੇ ਸਾਰੇ ਆ ਕੇ, ਸਾਫ਼ ਸਫਾਈਆਂ ਕਰੀਆਂ, ਥੋੜ੍ਹੀਆਂ ਬਹੁਤੀਆਂ ਕਰੀਆਂ, ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ। ਤੇ ਹੁਣ ਬਸ ਆਪਾਂ ਚੱਲੇ ਹਾਂ ਐਕਟਿਵਾ ਤੇ ਗੇੜਾ ਕੱਢਣ ਸਕੂਟਰੀ ਤੇ, ਤੇ ਤੁਹਾਨੂੰ ਉੱਥੇ ਦਿਖਾਉਂਦੇ ਹਾਂ, ਮਿਲਦੇ ਹਾਂ। ਮੈਂ ਸਕੂਟਰੀ ਸਿੱਖ ਰਹੀ ਹਾਂ।
ਤੇ ਇੱਧਰ ਤੇ ਆ ਮੇਰਾ ਭਰਾ ਬੈਠਾ ਵਾ ਸਕੂਟਰੀ ਤੇ। ਇਹ ਮੰਮਾ ਦੇ ਪਿੱਛੇ ਬੈਠਦਾ ਨਾ, ਮੰਮਾ ਚਲਾਉਂਦੇ ਹੁੰਦੇ ਆ, ਹੈ ਨਾ ਮੰਮਾ ਜੀ? ਗਾਇਸ, ਮੈਂ ਵੀ ਚਲਾ ਲੈਂਦੀ ਹਾਂ ਸਕੂਟਰੀ। ਜਦੋਂ ਮੇਰੇ ਪਿੱਛੇ ਪਾਪਾ ਬੈਠਦੇ ਹੁੰਦੇ ਆ, ਉਦੋਂ ਮੈਂ ਆਪਦੇ ਭਰਾ ਦੇ ਪਿੱਛੇ ਬੈਠੀ ਸੀ। ਪਾਪਾ ਮੇਰੇ ਪਿੱਛੇ ਬੈਠਦੇ ਆ, ਫਿਰ ਮੈਂ ਚਲਾਉਂਦੀ ਆ, ਹੈ ਨਾ? ਜਦੋਂ ਦੂਜਾ ਮੇਰਾ ਭਰਾ ਫਿਰ ਪਿੱਛੇ ਬੈਠ ਜਾਂਦਾ ਕਦੇ ਕਦੇ, ਫਿਰ ਮੈਂ ਉਦੋਂ ਚਲਾਉਂਦੀ ਹੁੰਦੀ ਹਾਂ। ਮੈਂ ਹੀ ਚਲਾਉਂਦੀ, ਮੈਨੂੰ ਬਹੁਤ ਮਜ਼ਾ ਆਉਂਦਾ ਤੇ ਮੰਮਾ ਨੂੰ ਵੀ, ਹੈ ਨਾ ਮੰਮਾ? ਹੈ ਨਾ ਮੰਮਾ?
ਹਾਂਜੀ ਹਾਂਜੀ। ਇਹ ਹੁਣ ਇਹ ਮੈਨੂੰ ਗੇੜਾ ਕਢਾਉਣ ਦੇ ਬਹਾਨੇ ਆਪ ਗੇੜਾ ਕੱਢੂਗਾ ਇਹ, ਫਿਰ ਮੈਨੂੰ ਐਕਟਿਵਾ ਦਊਗਾ, ਓਨਾ ਟਾਈਮ ਨਹੀਂ ਦੇ ਰਿਹਾ। ਇਹ ਬਹੁਤ ਚਲਾਕ ਹੈ, ਇਹਨੂੰ ਸਾਰਾ ਕੁਛ ਆਉਂਦਾ ਹੈ।
ਗਾਇਸ, ਚਲੋ।
ਦੇਖੋ ਜੀ, ਹੁਣ ਆਪਣੀ ਸੁਪ੍ਰੀਤ ਕੌਰ ਸਕੂਟਰੀ ਚਲਾ ਰਹੀ ਹੈ। ਹੋ ਗਈ। ਲਓ ਜੀ, ਆ ਆ ਗਏ ਨੇ ਭੈਣ ਭਰਾ। ਇਹ ਮੇਰੇ ਤੋਂ ਪਹਿਲਾਂ ਇਹ ਗੇੜਾ ਕੱਢਦੇ ਨੇ। ਅਸੀਂ ਡੇਲੀ 4 ਵਜੇ ਇੱਕ ਗੇੜਾ ਲਾਉਣ ਜਾਂਦੇ ਹੁੰਦੇ ਹਾਂ।
ਗਾਇਸ, ਥੋੜੀਆਂ ਥੋੜੀਆਂ ਕਣੀਆਂ ਹਜੇ ਵੀ ਪਈ ਜਾਂਦੀਆਂ ਨੇ, ਤੁਹਾਨੂੰ ਮਹਿਸੂਸ ਨਹੀਂ ਹੋ ਰਹੀਆਂ ਹੋਣਗੀਆਂ। ਅਰੇ, ਛੋਟੀ ਜਿਹੀ ਕਣੀ ਪਈ ਇੱਥੇ, ਆਹ ਦੇਖ ਲਓ।
ਉਹ ਉੱਥੇ ਮੋੜ ਤੇ ਉਡੂ ਤੂੰ ਫੜਾ ਜੀ ਨਿਕਲ।
ਠੀਕ ਆ।
ਚਲੋ ਆਟੋਮੈਟਿਕ।
<laughs>
ਨਾ ਨਾ।
ਦਿੰਨੀ ਆ, ਲੈ ਚਲਦੀ ਆ।
ਰੇਸ ਕਰੋ।
ਚੱਪਲ ਲੈ ਚੱਲੀ। ਮੌਸਮ ਦਿਖਾ, ਵੈਦਰ ਦਿਖਾ, ਕਿੰਨਾ ਸੋਹਣਾ ਹੈ। ਅੱਜ ਸਬਜ਼ੀ ਕਦੋਂ ਲੈਣੀ ਹੈ?
ਸਾਈਕਲ ਦੇ ਬਰਾਬਰ ਹੀ ਆਪਣੀ ਹੁੰਦੀ ਆ
ਚਲੋ ਚਲੋ।
ਲਓ ਜੀ, ਉੱਪਰ ਸੂਰਜ, ਥੱਲੇ ਕਣੀਆਂ, ਬਾਰਿਸ਼।
ਰੈਂਡਮਲੀ ਮੂਹਰੇ ਆ ਗਏ।
ਹਾਂਜੀ ਗਾਇਸ, ਤੇ ਹੁਣ ਮੈਂ ਇੱਧਰਲੇ ਪਾਸੇ ਸਾਫ਼ ਕੀਤੀ ਸਾਰੀ ਸੈੱਟ, ਸਾਰਾ ਕੁਝ ਚੱਕ ਵਗੈਰਾ ਕਰਕੇ ਹੁਣ ਮੈਂ ਭਾਂਡੇ ਧੋਣ ਲੱਗੀ ਹਾਂ। ਤੇ ਇੱਧਰਲੇ ਪਾਸੇ ਮੈਂ ਪਾਣੀ ਭਰਨਾ ਲਾਤਾ ਵਿੱਚ ਬਰਫ਼ ਪਾ ਕੇ, ਤੇ ਹੁਣ ਆਪਾਂ ਇੰਨਾ ਕੁ ਪਾਣੀ ਭਰਾਂਗੇ। ਗਾਇਸ, ਮੰਮਾ ਨੂੰ ਆਇਆ ਵਿਆ ਫੋਨ, ਤੇ ਉਹਨਾਂ ਚਿਰ ਮੈਂ ਕਿਹਾ ਸਾਰਾ ਕਰ ਹੀ ਦੇਵਾਂ। ਉਹਨਾਂ ਚਿਰ ਫਿਰ ਮੰਮਾ ਦੀ ਮੈਂ ਹੈਲਪ ਕਰਾਉਣੀ ਹੁੰਦੀ ਆ। ਚਲੋ ਹੁਣ ਸਾਰੇ ਭਾਂਡੇ ਧੋ ਦਿੰਦੇ ਆ ਮੰਮਾ ਦੇ ਆਉਣ ਤੋਂ ਪਹਿਲਾਂ। ਮੈਨੂੰ ਮੰਮਾ ਨੂੰ ਸਰਪ੍ਰਾਈਜ਼ ਦੇਣਾ ਬਹੁਤ ਵਧੀਆ ਲੱਗਦਾ। ਸਰਪ੍ਰਾਈਜ਼ ਤਾਂ ਵੈਸੇ ਕੀ, ਮੰਮਾ ਨਾਲ ਮਤਲਬ ਹੱਥ ਬਿਟਾ ਦਿੰਦੀ ਹੁੰਦੀ ਆ ਮੈਂ ਕਿ ਮੰਮਾ ਮਤਲਬ ਰੋਟੀਆਂ ਵੀ ਪਕਾਉਂਦੇ ਮੰਮਾ ਹੀ, ਹੈ ਨਾ। ਤੇ ਸਾਰਾ ਐਵੇਂ ਹੋ ਗਿਆ ਸਾਰਾ ਸੈੱਟ। ਤੇ ਹੁਣ ਸਾਡੀ ਮੇਡ ਗਈ ਵੀ ਆ, ਆਪਦੇ ਵਿਆਹ ਕਰ ਗਈ ਵੀ ਆ, ਤੇ ਨਾਲੇ ਉਹ ਹਟ ਗਈ ਆਂਟੀ ਸਾਡੀ, ਤਾਂ ਕਰਕੇ ਮੈਨੂੰ ਹੀ ਸਾਰਾ ਕੁਝ ਕਰਨਾ ਪੈਂਦਾ। ਮੈਂ ਤੇ ਮੇਰਾ ਭਰਾ ਅਸੀਂ ਇਕੱਠੇ ਹੋ ਕੇ ਕਰ ਦਿੰਦੇ ਹਾਂ ਕੰਮ। ਫਿਰ ਮੰਮਾ ਆਪਦੇ ਰੋਟੀਆਂ ਪਕਾ ਲੈਂਦੇ ਆ, ਹੈ ਨਾ। ਤੇ ਮੈਂ ਇੱਧਰ ਸਾਰੀ ਸੈਲਫ ਫਲੋਰ ਕਰ ਲੈਂਦੀ ਹਾਂ। ਤੇ ਹੁਣ ਮੈਂ ਭਾਂਡੇ ਧੋਣ ਲੱਗੀ ਸੀਗੀ, ਚਲੋ ਮੈਂ ਕਿਹਾ ਭਾਂਡੇ ਧੋ ਲੈਂਦੀ, ਨਾਲ ਹੀ ਵਲੋਗ ਬਣਾ ਲੈਂਦੀ ਹਾਂ। ਤੇ ਹੁਣ ਇਹ 'ਚ ਸਾਰੇ ਜਾਣੇ ਪਾਣੀ ਪੀ ਲੈਣਗੇ। ਅਤੇ ਐਂ ਮੈਟ ਕਰ ਦਿੰਦੇ ਹਾਂ। ਇੱਥੇ ਹੁਣ ਸਾਰੇ ਜਾਣੇ ਇੱਥੋਂ ਪਾਣੀ ਪੀ ਲੈਣਗੇ, ਤੇ ਫਿਰ ਬੋਤਲਾਂ ਕੱਢਣ ਦੀ ਲੋੜ ਹੀ ਨਹੀਂ ਪੈਣੀ ਸਾਨੂੰ। ਗਾਇਸ, ਤੁਸੀਂ ਵੀ ਆਪਦੀ ਮੰਮਾ ਨਾ
ਬਹੁਤ ਮਹਿੰਗੇ ਨੇ, ਆ ਵੀ ਮਹਿੰਗੇ ਆ, ਆ ਵੀ ਮਹਿੰਗੇ। ਪਾਈਏ ਕੀ? ਬਸ ਤੜਕੇ ਲਈ ਆਪਾਂ ਅਦਰਕ ਲਿਆਓ ਪਹਿਲੇ
ਭੁੱਲ ਗਏ ਸੀ।
ਭੁੱਲ ਤਾਂ।
ਅਦਰਕ, ਐਪਲ। ਗਾਇਸ, ਐਪਲ ਮੈਂ ਤਾਂ ਲਿੱਤਾ ਵਾ ਕਿਉਂਕਿ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ। ਹੁਣ ਮੈਂ ਐਪਲ ਖਾਊਂਗੀ। ਹੁਣ ਮੰਮਾ ਸਬਜ਼ੀ ਕੱਟਣ ਲੱਗੇ ਆ, ਰਮਨ ਜੜਾ ਹੀ ਜਾਂਦਾ। ਤੇ ਹੁਣ ਮੰਮਾ ਕੱਟਣ ਲੱਗੇ ਆ। ਮੰਮਾ ਜੀ,
ਸਾਡਾ ਕੰਮ ਲਈ ਰੱਖਿਆ ਹੋਇਆ ਇਹ ਬੰਦਾ ਸਾਡਾ ਘਰੇ ਵੀ ਕੰਮ ਕਰਦਾ, ਆਲ ਇਨ ਵਨ ਬੰਦਾ ਇਹ ਸਾਡਾ। ਹੁਣ ਸਾਡਾ ਬੰਦਾ ਦੁਕਾਨ ਤੇ ਚੱਲਿਆ, ਫਿਰ ਇਹ ਆ ਕੇ ਹੋਰ ਵੀ ਕੰਮ ਕਰ ਸਕਦਾ, ਠੀਕ ਆ।
ਗਾਇਸ, ਇਹ ਬੰਦੇ ਨੂੰ ਕੰਮ ਹੀ ਕੰਮ ਰਹਿੰਦੇ ਆ।
ਆ ਗਾਣਾ ਜ਼ਰੂਰੀ ਸੀ।
ਗਾਇਸ, ਇਹ ਸਬਜ਼ੀ ਮੰਮਾ ਦੀ ਵੀ ਫੇਵਰੇਟ ਆ, ਮੇਰੀ ਵੀ ਫੇਵਰੇਟ ਆ। ਮੰਮਾ ਜੀ?
ਹਾਂਜੀ।
ਪਾਪਾ ਦੀ ਫੇਵਰੇਟ ਆ?
ਸਭ ਦੀ।
ਕਹਿੰਦੀ ਇਹ ਕਹਿੰਦੀ ਵੀ ਓਕੇ।
ਸਭ ਦੀ, ਸਭ ਦੀ। ਆਪਾਂ ਲੱਗੇ ਹਾਂ ਸਬਜ਼ੀ ਧਰਨ। ਸ਼ਾਮ ਕਿੰਨਾ ਟਾਈਮ ਹੋ ਗਿਆ ਸੀ?
6 ਵੱਜ ਗਏ।
6 ਵੱਜ ਗਏ, 6 ਵੱਜ ਚੁੱਕੇ ਆ। ਬਸ ਇੱਧਰ ਆਪਾਂ ਸਬਜ਼ੀ ਧਰ ਦਿੰਦੇ ਹਾਂ, ਇੱਧਰ ਆਪਣਾ ਦੁੱਧ ਨੂੰ ਉਬਾਲਾ ਦਿੱਤਾ ਪਿਆ ਹੈ ਤੇ ਬਸ ਇੱਧਰ ਆਪਾਂ ਆਟਾ ਗੁੰਨਦੇ ਹਾਂ, ਗੁੰਨਣ ਦੀ ਤਿਆਰੀ ਕਰਦੇ ਹਾਂ। ਥੋੜਾ ਬਹੁਤ ਜ਼ਿਆਦਾ ਹੋਈ ਪਈ ਆ। ਪਹਿਲਾਂ ਚਾਰ ਕੁ ਕਣੀਆਂ ਪਈਆਂ ਸੀਗੀਆਂ ਤੇ ਉਹਦੇ ਨਾਲ ਮੌਸਮ ਸਹੀ ਹੋ ਗਿਆ ਸੀਗਾ, ਤੇ ਹੁਣ ਦੁਬਾਰਾ ਫਿਰ ਗਰਮੀ ਹੋ ਗਈ ਆ।
ਬਹੁਤ ਜ਼ਿਆਦਾ ਗੁੰਮ ਹੋਇਆ ਪਿਆ। ਚਲੋ ਜੀ, ਆਪਾਂ ਪਾਣੀ ਪੀ ਲਈਏ, ਫਿਰ ਲਾਉਂਦੇ ਹਾਂ ਸਬਜ਼ੀ ਨੂੰ। ਇੱਧਰ ਤੇਲ ਗਰਮ ਹੋਣਾ ਧਰ ਦਿੱਤਾ ਆਪਾਂ।
ਮੈਨੂੰ ਵੀ ਦਿਓ।
ਆਪਾਂ ਹੁਣ ਇਹਦੇ ਵਿੱਚ ਪਾ ਦਿੱਤਾ ਜੀਰਾ। ਜੀਰਾ ਥੋੜਾ ਜਿਹਾ ਦੇਖੋ ਆਪਣਾ ਕੜਕੜ ਕਰ ਰਿਹਾ। ਪਿਆਜ਼ ਆਪਾਂ ਪਹਿਲਾਂ ਧੋ ਲਏ ਸੀ। ਇੱਧਰ ਆਪਾਂ ਸਬਜ਼ੀ ਧੋਤੀ ਪਈ ਆ। ਇੱਧਰ ਆਹ ਥੋੜਾ ਜਿਹਾ ਆਪਾਂ ਮਿਰਚਾਂ ਤਲਨੀਆਂ, ਥੋੜ੍ਹੀਆਂ ਤਲ ਕੇ ਜੇ ਫਰਾਈ ਕਰਕੇ ਜੇ ਖਾਵਾਂਗੇ ਰੋਟੀ। ਧੋਖਾ ਦੇ ਚੁੱਕਿਆ ਤੇ ਹੁਣ ਆਪਾਂ ਉਹ ਨਵਾਂ ਸਿਲੰਡਰ ਲਾਉਂਦੇ ਹਾਂ, ਭਰਿਆ ਪਿਆ ਥੋੜ੍ਹਾ ਜਿਹਾ ਤੜਕਾ
ਨਿੱਕੂ ਆ ਪਾਣੀ ਨਹੀਂ ਪੁੱਤ।
ਪਹਿਲਾਂ। ਲਓ ਜੀ, ਏਕਮ ਲੈ ਕੇ ਆ ਗਿਆ ਆਪਣਾ ਸਮਾਨ। ਹੁਣ ਆਪਾਂ ਲਈਏ ਸਾਂਭ, ਠੀਕ ਆ। ਦੋ ਕੋਕ ਮੰਗਾਏ ਨੇ, ਇਹ ਬੱਚੀ ਲਿਆਇਆ ਪਾਣੀ ਲੈਣਾ ਪਿੱਛੇ ਨੂੰ
ਪਟ ਗਿਆ।
ਨਮਕੀਨ, ਨਮਕੀਨ, ਪਕੌੜੀਆਂ, ਇਕੋ ਤੇਲ ਖਤਮ ਹੋ ਗਿਆ ਸੀ। ਇਹ ਆਪਾਂ ਉੱਦਾਂ ਤਾਂ ਰਾਸ਼ਨ ਆਪਾਂ ਮਹੀਨੇ ਮਹੀਨੇ ਬਾਅਦ ਮੰਗਾਉਂਦੇ ਹਾਂ, ਇੱਕ ਤਰੀਕ ਨੂੰ ਮੰਗਾਉਣਾ, ਪਰ ਵਿੱਚ ਦੀ ਖਤਮ ਹੋ ਗਿਆ ਸੀਗਾ ਤੇ ਉਸ ਲਈ ਮੰਗਾਉਣਾ ਪਿਆ। ਇਹ ਦਹੀਂ ਦਾ ਪੈਕਟ, ਉਦੋਂ ਦਹੀਂ ਵੀ ਲਾਉਂਗੀ ਮੈਂ, ਕੱਲ ਪਿੰਡ ਗਈ ਕਰਕੇ ਹੁਣ ਫਿਰ ਦਹੀਂ ਹੈ ਨਹੀਂ ਸੀਗਾ, ਥੋੜਾ ਸੀਗਾ। ਤੇ ਆਪਾਂ ਚੀਨੀ ਨਹੀਂ ਵਰਤਦੇ, ਆਪਾਂ ਸ਼ੱਕਰ ਹੀ ਵਰਤਦੇ ਹਾਂ। ਆਪਾਂ ਸ਼ੱਕਰ ਮੰਗਾ ਲਈ 5 ਕਿਲੋ। ਉੱਦਾਂ ਤਾਂ ਮਹੀਨੇ ਬਾਅਦ ਮੰਗਾਈ ਦੀ ਆ, ਪਰ ਹੁਣ ਐਕਸਟਰਾ ਮੰਗਾਉਣੀ ਪੈ ਗਈ। ਲਓ ਜੀ, ਹੁਣ ਆਪਾਂ ਬਦਲਦੇ ਹਾਂ ਆਪਾਂ ਸਿਲੰਡਰ। ਆਪਣਾ ਸਿਲੰਡਰ ਖਤਮ ਹੋ ਗਿਆ, ਆਪਣਾ ਸਾਰਾ ਕੰਮ ਉੱਥੇ ਹੀ ਰੁਕ ਗਿਆ ਤੇ ਹੁਣੇ ਏਕਮ ਆਇਆ ਏ ਤੇ ਆਪਾਂ ਬਸ ਹੁਣੇ ਆਪਾਂ ਆਪਣਾ ਸਿਲੰਡਰ ਚੇਂਜ ਕਰਦੇ ਹਾਂ, ਕਿਉਂਕਿ ਮੇਰੀ ਸਰਜਰੀ ਹੋਈ ਕਰਕੇ ਤੇ ਮੈਂ ਭਾਰਾ ਕੰਮ ਨਹੀਂ ਕਰਦੀ ਹੈਗੀ। ਤੇ ਹੁਣ ਮੈਂ ਸਿਲੰਡਰ ਏਕਮ ਤੋਂ ਅੰਦਰ ਕਰਵਾਇਆ ਏ ਤੇ ਹੁਣ ਆਪਾਂ ਚੇਂਜ ਕਰਦੇ ਹਾਂ। ਹੁਣੇ ਏਕਮ ਆਇਆ ਏ, ਦੁੱਧ ਲੈਣ ਗਿਆ, ਹੁਣ ਦੁੱਧ ਲੈ ਕੇ ਆ ਕੇ ਮਿਲਦਾ ਉਹ, ਤੇ ਜਦ ਤੱਕ ਆਪਾਂ ਸਿਲੰਡਰ ਚੇਂਜ ਕਰ ਦਈਏ। ਇੱਥੇ ਸਿਲੰਡਰ ਲਿਆਉਣਾ ਬਹੁਤ ਡਿਫੀਕਲਟ ਆ, ਕਿਉਂਕਿ ਇਹ ਇੱਥੋਂ ਥੋੜਾ ਜਿਹਾ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਥੋਂ ਥੋੜਾ ਜਿਹਾ ਉੱਪਰ ਆ, ਇੱਥੋਂ ਉੱਪਰ ਆ। ਆਹ ਟੁੱਟ ਵੀ ਚੁੱਕਿਆ ਸਿਲੰਡਰ ਨਾਲ, ਥੋੜਾ ਜਿਹਾ ਟੁੱਟ ਵੀ ਚੁੱਕਿਆ। ਹੁਣ ਆਪਾਂ ਸਿਲੰਡਰ ਕਰਦੇ ਹਾਂ, ਠੀਕ ਆ ਜੀ। ਤੇ ਹੁਣ ਤੁਹਾਨੂੰ ਮਿਲਦੇ ਹਾਂ ਮੈਂ ਸਿਲੰਡਰ ਲਾ ਕੇ। ਤੇ ਬਸ ਇਹੀ ਕੰਮ ਆ, ਗਰਮੀ ਬਹੁਤ ਜ਼ਿਆਦਾ ਆਈ ਜਾਂਦੀ ਰਸੋਈ ਦੇ ਵਿੱਚ, ਠੀਕ ਆ ਜੀ। ਕਰ ਲਈਏ। ਆਹ ਬੜਾ ਰੈਗੂਲੇਟਰ ਘੁੰਮ ਰਿਹਾ, ਡਰ ਲੱਗਦਾ ਕਿਤੇ ਅੱਖ 'ਚ ਹੀ ਨਾ ਵੜ ਕੇ ਕਿਸੇ ਦਾ। ਚਲੋ ਜੀ, ਸੁਪ੍ਰੀਤ ਕਰ ਦਿਓ ਪੁੱਤ।
ਹਲੋ।
ਹੋ ਤਾਂ ਗਿਆ, ਦੇਖਦੇ ਹੋ ਗਿਆ। ਹੁਣ ਏਕਮ ਦੁੱਧ ਲੈਣ ਗਿਆ ਹੋਇਆ, ਨਹੀਂ ਤਾਂ ਫਿਰ ਉਸੇ ਨੇ ਲਵਾ ਦੇਣਾ ਹੁੰਦਾ। ਬਸ ਆਪਾਂ ਇੱਥੇ ਲਾ ਕੇ ਰੱਖ ਦਾਂਗੇ ਤੇ ਸਬਜ਼ੀ ਦਾ ਆਪਾਂ ਕਰਦੇ ਹਾਂ, ਰੋਟੀ ਸਬਜ਼ੀ ਦਾ।
ਚਲੋ ਹੁਣ ਦੇਖਦੇ ਹਾਂ ਚਲਾ ਕੇ ਚੱਲਦਾ ਸਿਲੰਡਰ ਜਾਂ ਨਹੀਂ। ਵਾਓ, ਚੱਲ ਪਿਆ। ਕੁਇਕ ਕੁਇਕ ਆ ਧੋ ਦਈਏ ਸਾਰਾ। ਜਦੋਂ ਕਿਤੋਂ ਘਰੋਂ ਚਲੇ ਜਾਈਏ ਤਾਂ ਖਲਾਰ ਪੈ ਜਾਂਦੇ ਆ ਘਰੇ ਸਾਰਾ। ਮਾੜਾ ਮੋਟਾ ਸਾਫ਼ ਕੀਤਾ, ਹੁਣ ਕੱਲ੍ਹ ਨੂੰ ਸਾਫ਼ ਕਰਾਂਗੇ। 2 ਦਿਨ ਲਈ ਗਏ ਆ ਤਾਂ ਗੰਦ ਐਂ ਲੱਗਦਾ ਵੀ 10 ਦਿਨ ਹੋ ਗਏ ਗਿਆ ਨੂੰ, ਘਰ ਸਾਫ਼ ਨਹੀਂ ਕੀਤਾ ਹੋਇਆ। ਇਹਨੂੰ ਸ਼ੱਕਰ ਪਾਉਣ ਲਈ ਆਪਣਾ ਡੱਬਾ ਲਿਆ ਸੁਖਪ੍ਰੀਤ।
ਹਲੋ।
ਲਓ ਜੀ, ਆਪਣਾ ਏਕਮ ਆ ਚੁੱਕਿਆ ਦੁੱਧ ਲੈ ਕੇ। ਹੁਣ ਬਸ ਦੁੱਧ ਨੂੰ ਆਪਾਂ ਸਾਂਭਦੇ ਆ ਤੇ
ਆ ਗਿਆ।
ਇੰਨਾ ਵੀ ਨਹੀਂ ਮੇਰੇ ਬਸ। ਚਲੋ ਜੀ, ਹੁਣ ਆਪਾਂ ਪਾ ਦਈਏ ਸਬਜ਼ੀ ਤੇ ਇਸੇ ਨਾਲ ਆਪਾਂ ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ ਤੇ ਕੱਲ੍ਹ ਨੂੰ ਮਿਲਦੇ ਹਾਂ ਕੋਈ ਨਵੇਂ ਬਲੌਗ ਨਾਲ। ਤਦ ਤੱਕ ਲਈ ਸੌਰੀ, ਸਤਿ ਸ਼੍ਰੀ ਅਕਾਲ।